ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ ਕਿ ਆਪਾਂ ਜੈ ਭੀਮ ਜੈ ਭਾਰਤ ਕਿਉਂ ਕਹਿੰਦੇ ਹਾਂ। ਜੈ ਭੀਮ ਜੈ ਭਾਰਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਬਾਬਾ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬੜੇ ਔਖੇ ਸਮੇਂ ਪੱਚੀ ਸਾਲ ਸੰਘਰਸ਼ ਕਰਕੇ ਸਾਡੇ ਲੋਕਾਂ ਲਈ ਸੰਵਿਧਾਨ ਬਣਾਇਆ ਸੀ। ਸੰਵਿਧਾਨ ਦੇ ਵਿੱਚ ਲਿਖਿਆ ਸੀ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਉੱਨੀ ਸੌ ਬਵੰਜਾ ਦੇ ਵਿੱਚ ਕਾਨੂੰਨ ਬਣਿਆ ਸੀ ਸਾਡਾ, ਤਾਂ ਉਹਦੀ ਸੋਧ ਕੀਤੀ ਗਈ ਦੋ ਹਜ਼ਾਰ ਪੰਜ ਦੇ ਵਿੱਚ। ਦੋ ਹਜ਼ਾਰ ਪੰਜ ਦੇ ਵਿੱਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਨਰੇਗਾ ਦਾ ਕਾਨੂੰਨ ਬਣ ਗਿਆ ਸੀ। ਇਸ ਲਈ ਉਹਨਾਂ ਨੇ ਬਹੁਤ ਸਾਡੇ ਲਈ ਲਿਖਿਆ। ਪਹਿਲੋਂ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ, ਬਾਬਾ ਸਾਹਿਬ ਨੇ ਲੈ ਕੇ ਦਿੱਤਾ। ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ, ਬਾਬਾ ਸਾਹਿਬ ਨੇ ਲੈ ਕੇ ਦਿੱਤਾ। ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਬਾਬਾ ਸਾਹਿਬ ਨੇ ਲੈ ਕੇ ਦਿੱਤਾ। ਸਾਨੂੰ ਆਪਣਾ ਮਕਾਨ ਬਣਾ ਕੇ ਆਪਣੇ ਨਾਮ ਕਰਨ ਲਈ ਅਧਿਕਾਰ ਨਹੀਂ ਹੈਗਾ ਸੀ, ਅਸੀਂ ਪ੍ਰਾਪਰਟੀ ਨਹੀਂ ਬਣਾ ਸਕਦੇ ਸੀਗੇ, ਬਾਬਾ ਸਾਹਿਬ ਨੇ ਸਾਨੂੰ ਉਹ ਅਧਿਕਾਰ ਲੈ ਕੇ ਦਿੱਤੇ। ਅਸੀਂ ਕੰਮ ਕਰਕੇ ਕਿਸੇ ਦਾ ਸਰਮਾਏਦਾਰ ਦਾ ਜਾਂ ਤਗੜੇ ਦਾ ਸਾਡੇ ਕੋਲੇ ਹੱਕ ਨਹੀਂ ਸੀ ਸਾਰਾ ਦਿਨ ਕੰਮ ਕਰਕੇ ਤੇ ਸ਼ਾਮ ਨੂੰ ਕਹੀਏ ਵੀ ਸਾਡੀ ਇੰਨੀ ਮਜ਼ਦੂਰੀ ਬਣਦੀ ਦੇ ਦਿਓ। ਇਹ ਸਭ ਅਧਿਕਾਰ ਉਹਨਾਂ ਨੇ ਲੈ ਕੇ ਦਿੱਤੇ ਆ। ਪੜ੍ਹਨ ਦਾ ਅਧਿਕਾਰ, ਔਰਤਾਂ ਨੂੰ ਬਹੁਤ ਵੱਡੇ ਪੱਧਰ ਤੇ ਮਾਣ ਮਿਲਿਆ, ਹੱਕ ਮਿਲੇ। ਪਹਿਲੋਂ ਔਰਤ ਦੀ ਬਹੁਤ ਜ਼ਿੰਦਗੀ ਮਾੜੀ ਹੁੰਦੀ ਸੀਗੀ, ਜਦੋਂ ਮਰਜ਼ੀ ਔਰਤ ਨੂੰ ਘਰੋਂ ਬਾਹਰ ਕੱਢ ਦਿੰਦੇ ਸੀ, ਜਦੋਂ ਮਰਜ਼ੀ ਔਰਤ ਨੂੰ ਖਿੱਚ ਕੇ ਬਾਹਰ ਲੈ ਜਾਂਦੇ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਦੇ ਸੰਵਿਧਾਨ ਤੇ ਲਿਖਿਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆਉਂਦੀ ਹੈ, ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਆ, ਬੱਚਿਆਂ ਦੀ ਹਿੱਸੇਦਾਰ ਆ, ਘਰ ਦੇ ਵਿੱਚ ਕੋਈ ਵੀ ਪ੍ਰਾਪਰਟੀ ਆ ਬਰਾਬਰ ਦੀ ਹਿੱਸੇਦਾਰ ਆ, ਪੜ੍ਹਨ ਦੀ ਹਿੱਸੇਦਾਰ ਆ, ਨੌਕਰੀਆਂ ਲੱਗਣ ਦੀ ਹਿੱਸੇਦਾਰ ਆ, ਰਾਜਨੀਤੀ ਦੇ ਵਿੱਚ ਖੜ੍ਹਨ ਦੀ ਹਿੱਸੇਦਾਰ ਆ। ਰਾਜਨੀਤਿਕ ਦੇ ਸ਼੍ਰੀਮਤੀ ਇੰਦਰਾ ਗਾਂਧੀ ਸੰਵਿਧਾਨ ਦੇ ਮੁਤਾਬਕ ਪ੍ਰਧਾਨ ਮੰਤਰੀ ਬਣ ਕੇ ਗਈ ਸੀ। ਦੇਖੋ, ਉਹਨਾਂ ਨੇ ਜੇ ਸਾਡੇ ਲਈ ਇੰਨਾ ਕੁਛ ਕੀਤਾ ਹੈ ਤੇ ਉਹਨਾਂ ਦਾ ਨਾਅਰਾ ਫਿਰ ਡਟ ਕੇ ਲਾਉਣਾ ਚਾਹੀਦਾ। ਮੈਂ ਫਿਰ ਬੇਨਤੀ ਕਰੂੰਗਾ ਕਿ ਆਪਾਂ ਬਾਬਾ ਸਾਹਿਬ ਦਾ ਇੱਕ ਨਾਅਰਾ ਲਾਉਣਾ, ਪੂਰਾ ਜ਼ੋਰਾਂ ਨਾਲ ਹੀ ਲਾਉਣਾ, ਇਹਦੇ 'ਚ ਸੰਗਣ ਦੀ ਨਹੀਂ ਲੋੜ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਅੱਜ ਸਾਡੇ 'ਚ ਮਨਜੀਤ ਕੌਰ, ਸਾਡੇ ਸਰਕਲ ਪ੍ਰਧਾਨ ਬਲਾਕ ਗੁਰੂ ਹਰਸਹਾਏ ਪਿੰਡ ਬੰਦੀ ਵਾਲੇ ਤੋਂ ਅੱਜ ਮਨਰੇਗਾ ਮਜ਼ਦੂਰਾਂ ਦੇ ਵਿੱਚ ਮੀਟਿੰਗ ਕਰਾਉਣ ਲਈ ਪਹੁੰਚੇ ਆ। ਤਾਂ ਵਿਸ਼ੇਸ਼ ਤੌਰ ਤੇ ਸਾਨੂੰ ਇਹਨਾਂ ਨੇ ਕਾਲ ਕੀਤੀ, ਪਰ ਜਿਹੋ ਜਿਹਾ ਮੈਂ ਵਧੀਆ ਮਾਹੌਲ ਬਣਾਇਆ ਸੀਗਾ ਤਾਂ ਉਹੋ ਜਿਹਾ ਬਣਿਆ ਨਹੀਂ। ਇੱਥੇ ਤੁਹਾਡੇ ਨਾਲੋਂ ਪਹਿਲਾਂ ਇੱਕ ਸੀਮਾ ਰਾਣੀ ਹੈ, ਕਮਲੀ ਜੀ, ਹੈ ਨਾ, ਭਾਰੇ ਦੇ ਸਰੀਰ ਦੀ, ਉਹਨੇ ਹਾਂ ਕਰਾਏ ਇਸ ਮੀਟਿੰਗ ਤੇ ਵਾਹਵਾ ਕਾਫੀ ਇਕੱਠ ਹੋ ਗਿਆ ਸੀ, ਹੋ ਗਿਆ ਸੀਗਾ।
ਭਾਰੇ- ਭਾਰੇ ਸਰੀਰ। ਨਹੀਂ ਹੋਗਾ।
ਪਰ ਤੁਹਾਡੇ ਚੋਂ ਕਾਫੀ ਬੰਦੇ ਮੈਨੂੰ ਜਾਣਦੇ ਆ, ਪਹਿਲੋਂ ਵੀ ਭੱਠਿਆਂ ਦੇ ਮਸਲੇ 'ਚ ਆਪਾਂ ਕੰਮ ਕਰਦੇ ਰਹੇ ਹਾਂ। ਫਿਰ ਵੀ ਮੀਟਿੰਗ ਦਾ ਮਾਹੌਲ ਨਹੀਂ ਹੈਗਾ। ਇਹ ਮੈਂ ਤੁਹਾਨੂੰ ਇੱਕ ਉਲਾਂਭਾ ਦਿਆਂਗਾ, ਮੈਂ ਐਡੀ ਦੂਰੋਂ ਆਇਆ, ਪਰ ਤਿਆਰ ਅੱਗੇ ਤੋਂ ਧਿਆਨ ਰੱਖਿਓ।
ਸਾਥੀਓ, ਮਨਰੇਗਾ ਬਾਰੇ ਮੈਂ ਤੁਹਾਨੂੰ ਦੋ ਲਾਈਨਾਂ ਦੱਸਣੀਆਂ। ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਅੱਜ ਪੱਚੀ ਹੋ ਗਿਆ, ਦਸ ਵੀਹ ਸਾਲ ਹੋ ਗਿਆ, ਵੀਹ ਸਾਲ ਚੋਂ ਪੰਜ ਕੁ ਮਹੀਨੇ ਘੱਟ ਨੇ। ਤੁਹਾਡਾ ਜਿਹੜਾ ਕਾਨੂੰਨ ਬਣਿਆ, ਤੁਸੀਂ ਜੌਬ ਕਾਰਡ ਬਣਾਇਆ, ਤੁਹਾਨੂੰ ਇੱਕ ਸਰਕਾਰ ਨੇ ਅਥਾਰਟੀ ਲੈਟਰ ਦਿੱਤਾ, ਤੁਸੀਂ ਮਾਲਕ ਹੋ ਮਨਰੇਗਾ ਦੇ, ਤੁਸੀਂ ਮਾਲਕ ਹੋ। ਮਾਲਕ ਹਾਲੇ ਕਲਪ ਰਿਹਾ, ਜਿਹੜੇ ਮਾਲਕ ਨੂੰ ਕੰਮ ਦੇਣ ਵਾਲੇ ਦਫ਼ਤਰਾਂ ਦੇ ਵਿੱਚ ਨੌਕਰ ਨੇ ਮਾਲਕ ਦੇ, ਉਹ ਲੋਕ ਐਸ਼ ਕਰ ਰਹੇ ਨੇ। ਰਾਜਨੀਤਿਕ ਲੋਕ ਜਿਹੜੇ ਹੈਗੇ ਆ, ਉਹ ਜਿਹੜੇ ਅਸੀਂ ਚੁਣ ਕੇ ਭੇਜੇ ਹੋਏ, ਉਹਨਾਂ ਨੂੰ ਪਿੰਡ ਦੇ ਵਿਕਾਸ ਲਈ, ਪਿੰਡ ਪਬਲਿਕ ਦੇ ਰੁਜ਼ਗਾਰ ਲਈ, ਉਹਨਾਂ ਦੇ ਸੰਵਿਧਾਨ ਲਈ, ਉਹਨਾਂ ਦੇ ਇਨਸਾਫ ਲਈ, ਉਹਨਾਂ ਦੇ ਬੱਚਿਆਂ ਦੇ ਚੰਗੇ ਚੰਗੇ ਹੱਕ ਵਿੱਚ ਮਤੇ ਪਾਸ ਕਰਕੇ ਦੇਣਾ, ਇਹ ਉਹਨਾਂ ਦੀ ਜ਼ਿੰਮੇਵਾਰੀ ਆ। ਪਰ ਉਹ ਜ਼ਿੰਮੇਵਾਰੀ ਤੋਂ ਨੜਿਨਵੇਂ ਪਰਸੈਂਟ ਭੱਜ ਰਹੇ ਨੇ, ਨੜਿਨਵੇਂ ਪਰਸੈਂਟ ਜ਼ਿੰਮੇਵਾਰੀ ਸਮਝਦੇ ਨਹੀਂ ਹੈ। ਫਾਰਮੈਲਿਟੀ ਜੀ ਕਰਦੇ ਆ ਲੋਕਾਂ ਦੇ ਵਿੱਚ, ਵੋਟ ਲੈਣ ਸਮੇਂ ਬਹੁਤ ਆ ਕੇ ਮਾਣ ਦਿੰਦੇ ਆ, ਪਰ ਸਾਡੇ ਵਿੱਚ ਆ ਕੇ ਉਹ ਕੰਮ ਨਹੀਂ ਕਰਦੇ। ਇਸ ਲਈ ਤੁਹਾਨੂੰ ਆਪ ਨੂੰ ਇਕੱਠੇ ਹੋਣਾ ਪਏਗਾ। ਮਨਰੇਗਾ ਜਿਹੜੀ ਹੈਗੀ ਬਹੁਤ ਵਧੀਆ, ਪਹਿਲੇ ਰੇਟ ਦੇ ਹਿਸਾਬ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਹਰ ਘਰ ਹਰ ਸਾਲ ਦੇ ਵਿੱਚ ਬਣਦਾ ਸੀਗਾ। ਹੁਣ ਤਾਂ ਬਹੁਤ ਰੇਟ ਵੱਧ ਗਿਆ, ਹੁਣ ਬੱਤੀ ਹਜ਼ਾਰ ਰੁਪਈਆ ਸਾਲ ਦਾ, ਪਹਿਲੋਂ ਪੱਚੀ ਤੋਂ ਤੀਹ ਸੀਗਾ। ਔਰ ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਤੱਕ ਜੇ ਆਪਾਂ ਉੱਨੀ ਸਾਲ ਦਾ ਵੀ ਜੋੜ ਲਾਈਏ ਤਾਂ ਤੁਹਾਡਾ ਨਰੇਗਾ ਦਾ ਸਰਕਾਰੀ ਪੈਸਾ ਹੀ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਹਰ ਘਰ ਦੇ ਵਿੱਚ ਮਿਲਦਾ ਸੀਗਾ। ਪਰ ਸਰਮਾਏਦਾਰਾਂ ਨੇ ਇਹਨੂੰ ਲਾਗੂ ਨਹੀਂ ਕਰਨ ਦਿੱਤਾ, ਸਰਕਾਰਾਂ ਨੇ ਲਾਗੂ ਨਹੀਂ ਕਰਨ ਦਿੱਤਾ, ਪੰਚਾਇਤਾਂ ਨੇ ਲਾਗੂ ਨਹੀਂ ਕਰਨ ਦਿੱਤਾ। ਪੰਚਾਇਤਾਂ ਦੇ ਚਾਰ ਬੰਦੇ ਕੰਮ ਕਰਦੇ ਸੀਗੇ, ਕਿਹੜੇ? ਸਰਪੰਚ ਦਾ ਪਰਿਵਾਰ, ਸਰਪੰਚ ਦਾ ਰਿਸ਼ਤੇਦਾਰ, ਸਰਪੰਚ ਦਾ ਵਫਾਦਾਰ, ਸਰਪੰਚ ਦੇ ਨਾਲ ਜਿਹੜੇ ਗੁੰਡੇ ਘੁੰਮਦੇ ਨੇ, ਵਿਹਲੇ ਫਿਰਦੇ। ਸਿਰਫ ਕੰਮ ਨਹੀਂ ਚੱਲਦਾ ਸੀ। ਕਾਗਜ਼ ਕਾਲੇ ਕੀਤੇ, ਲਓ ਜੀ ਕੰਮ ਪਾਸ ਹੋ ਗਿਆ, ਲਓ ਜੀ ਕੰਮ ਕਾਗਜ਼ਾਂ 'ਚ ਹੀ ਕਰ ਲਿਆ, ਪੈਸੇ ਬੈਂਕ ਦੇ ਵਿੱਚ ਆ ਗਏ, ਪੈਸੇ ਕਢਵਾ ਲਏ, ਵੰਡ ਲਏ, ਲੈ ਵੀ ਤੁਸੀਂ ਲੈ ਗਏ, ਘਰੇ ਖਾ ਲੈਂਦੇ ਸੀ।
ਉਹ ਘਰੇ ਖਾ ਲੈਂਦੇ। ਨਹੀਂ
ਐਵੇਂ ਇਸ ਲਈ ਕਿ ਤੁਸੀਂ ਜਿੰਨਾ ਚਿਰ ਆਪਣਾ ਹੱਕ ਆਪ ਨਹੀਂ ਲਾਗੂ ਕਰ ਸਕਦੇ, ਓਨਾ ਚਿਰ ਕੋਈ ਤੁਹਾਡਾ ਲਾਗੂ ਨਹੀਂ ਹੋ ਸਕਦਾ। ਬਹੁਤ ਅੱਗੇ ਬੀਬੀ ਬੋਲ ਕੇ ਗਈ, ਮੇਰਾ ਨਾਮ ਨਹੀਂ ਆਉਂਦਾ। ਇੱਕ ਬੀਬੀ ਬੋਲ ਕੇ ਗਈ ਆ ਕਿ ਮੇਰਾ ਪਹਿਲੋਂ ਪੈ ਕੰਮ ਕੀਤਾ, ਪੈਸੇ ਨਹੀਂ ਕੱਟੇ ਗਏ।
ਉਹ ਪਤਾ ਗੱਲ ਹੈ, ਉਹ ਸਰਪੰਚ ਨੇ ਪਹਿਲਾਂ ਉਹ ਲੜਦੇ ਹੁੰਦੇ ਨੇ।
ਤਾਂ
ਹੋਰ ਨਹੀਂ ਹੁੰਦੇ, ਹੁਣ ਨਹੀਂ ਹੁੰਦੇ।
ਕੀ ਨਾਮ ਕੀ ਹੈ ਤੁਹਾਡਾ?
ਜੋਗਿੰਦਰ।
ਜੋਗਿੰਦਰ ਬਾਈ, ਥੋੜਾ ਜਿਹਾ ਅੱਗੇ ਆਇਓ ਬੇਟਾ, ਅੱਗੇ ਆਓ ਥੋੜਾ ਜਿਹਾ।
ਮੈਨੂੰ ਪਤਾ ਨਹੀਂ।
ਜੋਗਿੰਦਰ ਸਿੰਘ ਜੀ, ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ, ਕਰਿਓ।
ਨਹੀਂ, ਇਹਨੂੰ ਯਾਰ ਛੱਡ ਪ੍ਰਧਾਨ।
ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ।
ਨਹੀਂ ਪ੍ਰਧਾਨ ਸਾਹਿਬ, ਆ ਜਿਹੜੀ ਗੱਲ ਕਰਕੇ ਗੱਲ ਨਹੀਂ ਕਰਦਾ ਤੂੰ, ਇਹਨੂੰ ਬੋਲਣਾ ਬਾਹਰ ਆ।
ਹਾਂ ਹਾਂ ਜੀ, ਹਾਂ ਜੀ, ਛੋਟੇ ਵੀਰ, ਤੁਸੀਂ ਕੁਛ, ਕੀ ਨਾਮ ਹੈ ਤੁਹਾਡਾ?
ਅੱਗੇ ਲੈ। ਮੇਰਾ
ਸਨੀ, ਤੁਸੀਂ ਤਾਂ ਕਾਫੀ ਚਿਰ ਤੋਂ ਜਾਣਦੇ ਹੋ, ਪਹਿਲੇ ਦੇ ਵਿਚਾਰ ਮਾੜਾ ਜਿਹਾ ਦੱਸੋ ਆਪਣੇ, ਉਸ ਤੋਂ ਬਾਅਦ ਤੁਸੀਂ ਪਿੰਡ ਦੇ ਹਾਲਾਤ ਦੱਸੋ। ਪਿੰਡ ਮੋਹਨਕਿਆ ਤੋਂ ਸੰਨੀ ਵੀਰ ਛੋਟਾ, ਦੱਸੋ ਜੀ ਕੀ ਹਾਲਾਤ ਨੇ?
ਹਾਲਾਤ ਇਹ ਵੀ ਹੁਣ ਜਿਹੜਾ ਮਨਰੇਗਾ ਦਾ ਕੰਮ ਭੈਣ ਮਨਜੀਤ ਦੀ ਪ੍ਰਧਾਨਗੀ 'ਚ ਚੱਲ ਰਿਹਾ ਸੀ, ਹੁਣ ਕੁਛ ਪਾਰਟੀਬਾਜ਼ੀ ਕਰਕੇ ਉਹਨਾਂ ਨੇ ਲੋਕਾਂ ਨੇ ਬੰਦ ਕਰਾਇਆ ਹੈ।
ਹੂੰ ਹੂੰ
ਪਰ ਇਹਦੇ ਨਾਲ ਇਹਨਾਂ ਦੀ ਸੋਚ ਇਹ ਪੈਂਦੀ ਵੀ ਚਲੋ ਕਿਸੇ ਗਰੀਬ ਨੂੰ ਰੁਜ਼ਗਾਰ ਮਿਲਦਾ, ਕਿਸੇ ਦਾ ਰੋਟੀ ਪਾਣੀ ਦਾਲ ਫੁਲਕਾ ਘਰ 'ਚ ਚੱਲਦਾ ਅਤੇ ਬੰਦਾ ਕੋਈ ਸੌਖਾ ਹੋ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਪਰ ਹੁਣ ਕੁਛ ਪਾਰਟੀ ਅਨਸਰਾਂ ਵੱਲੋਂ ਇਹਨਾਂ 'ਤੇ ਦੋਸ਼ ਲਾਏ ਜਾ ਰਹੇ ਨੇ ਨਜਾਇਜ਼।
ਹੂੰ
ਹਾਂਜੀ।
ਚਲੋ, ਪਹਿਲੀ ਤਾਂ ਗੱਲ ਆ ਕਿ ਇਹ ਜਦੋਂ ਵੀ ਕੋਈ ਸਰਕਾਰ ਬਦਲਦੀ ਹੈ, ਸਾਡੇ ਲਈ ਉਹ ਇੱਕ ਤੂਫਾਨ ਆਉਂਦਾ, ਹਨੇਰ ਆਉਂਦਾ, ਝੱਖੜ ਝੁੱਲਾ ਆਉਂਦਾ। ਜਦੋਂ ਸਰਕਾਰ ਆਉਂਦੀ ਹੈ, ਮਾੜੇ ਬੰਦੇ ਦਾ ਨੁਕਸਾਨ ਹੀ ਕਰਦੀ। ਦੇਖੋ ਸਰਕਾਰਾਂ ਨੇ ਕੀ ਹਾਲਾਤ ਬਣਾਏ, ਪਹਿਲਾਂ ਮੈਂ ਦੱਸਣਾ। ਸਾਡੇ ਬਜ਼ੁਰਗਾਂ ਦਾ ਜਿਹੜਾ ਹੈਗਾ ਸੀ ਸਿੱਧਾਪਨ ਸੀਗਾ, ਭਰੋਸਾ ਸੀ ਇਹਨਾਂ ਲੋਕਾਂ ਤੇ, ਲੇਕਿਨ ਉਹ ਅਨਪੜ੍ਹਤਾ ਸੀ, ਗਰੀਬੀ ਸੀ, ਉਹਨਾਂ ਦਾ ਇਹਨਾਂ ਨੇ ਵਿਸ਼ਵਾਸਘਾਤ ਕੀਤਾ ਸਿਆਸੀ ਲੋਕਾਂ ਨੇ। ਜਦੋਂ ਵੋਟਾਂ ਆਉਂਦੀਆਂ, ਧਿਆਨ ਕਰਿਓ, ਤੁਸੀਂ ਵੇਖਦੇ ਰਿਹਾ ਜੀ, ਸਫਾਈ ਕਰਦੇ ਆ ਸਾਡੇ ਲੋਕ, ਕੁਰਸੀਆਂ ਡਾਉਂਦੇ ਆ ਸਾਡੇ ਲੋਕ, ਟੈਂਟ ਲਾਉਂਦੇ ਆ ਸਾਡੇ ਲੋਕ, ਹੈ ਨਾ, ਲੋਕਾਂ ਨੂੰ ਇਕੱਠਿਆਂ ਕਰਦੇ ਆ ਸਾਡੇ ਲੋਕ, ਲੜਾਈ ਹੋਵੇ ਤੇ ਅੱਗੇ ਹੁੰਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਭੰਗੜਾ ਪਾਉਂਦੇ ਆ ਜਿਵੇਂ ਬਾਂਦਰ ਨਹੀਂ ਮੇਲੇ ਦੇ ਵਿੱਚ ਨੱਚਦਾ ਸਾਡੇ ਲੋਕ, ਹੈ, ਹਾਰ ਪਾਉਂਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਵੋਟ ਪਾਉਂਦੇ ਆ ਸਾਡੇ ਲੋਕ। ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ ਸਰਟੀਫਿਕੇਟ ਮਿਲਦਾ ਪਹਿਲੋਂ, ਫਿਰ ਸਰਕਾਰੀ ਗੱਡੀ, ਫਿਰ ਸਰਕਾਰੀ ਕੋਠੀ, ਫਿਰ ਉਹਦੀ ਤਨਖਾਹ ਲੱਗ ਜਾਂਦੀ ਆ ਡੇਢ ਲੱਖ ਰੁਪਈਆ। ਸਾਡੀ ਵੋਟ ਦੀ ਬਦੌਲਤ ਉਹਨਾਂ ਦੀ ਡੇਢ ਲੱਖ ਰੁਪਈਆ ਤਨਖਾਹ ਲੱਗ ਜਾਂਦੀ ਤੇ ਸਾਡੀ ਵੋਟ ਦੀ ਬਦੌਲਤ ਉਹਨੂੰ ਹੋਰ ਗੱਫੇ ਜਿਹੜੇ ਵੱਜਣ ਦਾ ਤਾਕਤ ਮਿਲ ਜਾਂਦੀ ਹੈ। ਤਾਂ ਪਰ ਜਦੋਂ ਕੁਰਸੀ ਤੇ ਬੈਠਦੇ ਨਹੀਂ, ਕਰਦੇ ਕੀ ਆ? ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ, ਇਹ ਗਲਤ ਲੱਗਦੀਆਂ ਹੈ ਨਾ, ਇਵੇਂ ਕਹਿੰਦੇ ਆ।
ਹਾਂ, ਸਹੀ। ਹਾਂਜੀ।
ਕਰ ਦਿਓ ਮਕਾਨ ਬੰਦ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਇਹ ਆਪਣੀ ਸਰਕਾਰ ਦੇਵੇਗੀ। ਕਦੋਂ ਦੇਵੇਗੀ? ਚਾਰ ਸਾਲ ਛੇਆਂ ਮਹੀਨਿਆਂ ਬਾਅਦ ਦੇਵੇਗੀ, ਜਦੋਂ ਫਿਰ ਦੁਬਾਰਾ ਵੋਟ ਲੈਣੀ, ਉਦੋਂ ਵੀ ਦੇਣੀ ਨਹੀਂ, ਭਰੋਸਾ ਹੀ ਦਊਗੀ, ਭਰੋਸਾ ਹੀ ਦਊਗੀ।
ਨਾ ਭਰੋਸਾ। ਉਹ ਵੀ ਸਰਕਾਰੀ ਨਹੀਂ।
ਤਾਂ ਇਹ ਸਾਡੀ ਵੋਟ ਹੁੰਦੀ, ਅਸੀਂ ਸਾਰਾ ਕੁਝ ਕਰਦੇ ਹਾਂ, ਸਾਡਾ ਹੀ ਨੁਕਸਾਨ ਕਰਦੇ ਆ। ਤੇ ਅੱਗੇ ਕਿਹਨੂੰ ਲਾਉਂਦੇ ਆ? ਜਿੰਨੇ ਐਮ ਐਲ ਏ ਨੂੰ ਪੈਸੇ ਇਕੱਠੇ ਕਰਕੇ ਦੇਣੇ, ਰਾਸ਼ਨ ਦੀ ਕਟੌਤੀ ਕਰਕੇ ਐਮ ਐਲ ਏ ਨੂੰ ਹਿੱਸਾ ਦੇਣਾ, ਨਰੇਗਾ ਦੀ ਕਟੌਤੀ ਕਰਕੇ ਐਮ ਐਲ ਏ ਨੂੰ ਹਿੱਸਾ ਦੇਣਾ, ਚਿੱਟਾ ਵੇਚ ਕੇ ਐਮ ਐਲ ਏ ਨੂੰ ਦੇਣਾ, ਚੋਰੀਆਂ ਕਰਾ ਕੇ ਐਮ ਐਲ ਏ ਨੂੰ ਦੇਣਾ, ਠੱਗੀਆਂ ਮਾਰ ਕੇ ਐਮ ਐਲ ਏ ਨੂੰ, ਉਹ ਅੱਗੇ ਹੁੰਦੇ ਨੇ। ਅੱਜ ਨਰੇਗਾ ਬੰਦ ਕੀਤੀ ਤੇ ਆਮ ਆਦਮੀ ਪਾਰਟੀ ਨੇ ਕੀਤੀ। ਆਪਾਂ ਆਨਲਾਈਨ ਬੋਲਦੇ ਪਏ ਆ, ਆਮ ਆਦਮੀ ਪਾਰਟੀ ਤਾਂ ਵੋਟ ਮੰਗਣ ਦੇ ਲਾਇਕ ਹੀ ਨਹੀਂ ਸੀ, ਨਾ ਕਿਸੇ ਪਿੰਡ ਚ ਆਈ ਆ, ਨਹੀਂ ਨਾ ਆਈ। ਇਹ ਤਾਂ ਲੋਕਾਂ ਦਾ ਗੁੱਸਾ ਸੀਗਾ ਕਿ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ ਉਹਨਾਂ ਨੇ ਪਬਲਿਕਲੀ ਕੀਤਾ ਕੁਛ ਨਹੀਂ ਹੈ, ਉਹਨਾਂ ਕੀਤਾ ਕੁਛ ਨਹੀਂ ਹੈ, ਲੋਕਾਂ ਤੇ ਧੱਕਾ ਕੀਤਾ, ਲੋਕਾਂ ਨੂੰ ਉਹਨਾਂ ਨੇ ਗੁੰਮਰਾਹ ਕੀਤਾ।
ਨਾ ਜਦੋਂ ਪਾਰਟੀ ਜਦੋਂ ਪਾਰਟੀ ਨੂੰ
ਜਦੋਂ ਵੋਟਾਂ ਦਾ ਲੈਣਾ ਰੌਲਾ ਆਉਣਾ ਨੇੜੇ ਜੇ ਪਤਾ ਸੀ ਲੋਕਾਂ ਨੇ ਹੁਣ ਬੋਲਣਾ, ਤੇ ਉਹਨਾਂ ਨੇ ਸ਼ੋਸ਼ੇ ਛੱਡਣੇ ਕਰਨ ਦੇ ਨੇ। ਕਾਲਿਆ ਕੱਛਿਆਂ ਵਾਲੇ ਆ ਗਏ ਆ ਜੀ, ਕਰੋਨਾ ਆ ਗਈ ਆ ਜੀ, ਹੈ ਆ ਬੇਅਦਬੀ ਵਾਲਾ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਚੱਕ ਲੈਣਾ ਜੀ, ਚੁਰਾਸੀ ਦੇ ਕਾਂਡ ਦੀ ਗੱਲ ਕਰਨ ਲੱਗ ਜਾਣੀ, ਇਹੋ ਜਿਹੀ ਦਹਿਸ਼ਤ ਬਣਾ ਦੇਣੀ ਹੈ ਕਿ ਲੋਕਾਂ ਹੁਣ ਅਸੀਂ ਕੀਤਾ ਕੁਛ ਨਹੀਂ, ਥੱਲੇ ਬੋਲਣਾ ਨਹੀਂ, ਇੱਧਰ ਨੂੰ ਮਚਾ ਦਿਓ, ਇਹੋ ਜਿਹੇ ਕੰਮ ਕਰਦੇ ਰਹੇ ਹੈ, ਇਹ ਹੋਰ ਕੋਈ ਕਰਦੇ ਰਹੇ
ਇਹੀ ਕਰਦੇ
ਸਹੀ ਗੱਲ, ਇਹੋ ਕੁਛ ਕਰਦੇ ਨੇ।
ਹੈ ਨਾ, ਇਹੋ ਕੁਛ ਕਰਦੇ ਰਹੇ।
ਕੱਠ ਜੋੜ ਕੇ
ਇਸ ਲਈ ਬੇਨਤੀ ਆ ਹੱਥ ਜੋੜ ਕੇ ਕਿ ਤੁਸੀਂ ਆਪ ਦਾ ਕੰਮ ਆਪ ਕਰਨਾ, ਕਿਸੇ ਨੂੰ ਕੁਛ ਨਹੀਂ ਕਰਨਾ, ਕਿਉਂਕਿ ਮੈਂ ਨਹੀਂ ਕਹਿੰਦਾ, ਜ਼ਮਾਨਾ ਕਹਿੰਦਾ, ਦਿਨੋਂ ਦਿਨ ਲੋਕ ਹਾਲਾਤ ਸਾਡੇ ਮਾੜੇ ਹੁੰਦੇ ਜਾਂਦੇ।
ਜ਼ਮਾਨਾ ਟਾਈਮ ਟਾਈਮ
ਕਿਉਂ ਕਿ ਪਹਿਲੇ ਉੱਨੀ ਸੌ ਅਠਾਸੀ ਚ ਸਾਡੇ ਲੋਕਾਂ ਕੋਲੇ ਕੰਮ ਬੜਾ ਸੀ, ਢਾਈ ਤਿੰਨ ਮਹੀਨੇ ਝੋਨਾ ਲਾਉਣ ਦੇ ਲੱਗਦੇ ਸੀ, ਢਾਈ ਤਿੰਨ ਮਹੀਨੇ ਝੋਨਾ ਗਾਹੁਣ ਦੇ ਲੱਗਦੇ ਸੀ। ਸਾਡੀ ਬੁੱਢੀ ਮਾਤਾ ਇਹੋ ਜਿਹੀ ਲੋਡਾ ਵੇਲਾ ਲੈ ਕੇ ਜਾਂਦੀ ਸੀ ਤੇ ਪਰਾਲੀ ਝਾੜਦੀ ਸੀ ਤੇ ਦਾਣਿਆਂ ਦਾ ਗੱਟੂ ਮੋਢਿਆਂ ਤੇ ਰੱਖ ਕੇ ਜਾਂਦੀ ਸੀ। ਇੱਕ ਰੁਪਏ ਦਾ ਸੌਦਾ ਅੱਜ ਇੱਕ ਹਜ਼ਾਰ ਦਾ ਸੌਦਾ ਉਹਨਾਂ ਨਹੀਂ ਆਉਂਦਾ, ਨਹੀਂ ਆਉਂਦਾ।
ਨਹੀਂ, ਸਹੀ ਗੱਲ। ਹਾਂਜੀ।
ਮਹਿੰਗਾਈ ਨੇ ਲੱਕ ਤੋੜਤਾ, ਮਸ਼ੀਨਰੀ ਨੇ ਕੰਮ ਖੋਹ ਲਿਆ, ਪੈਦਾਵਾਰ ਹੀ ਇੰਨੀ ਹੋ ਗਈ ਆ ਕਿ ਇੱਕ ਮੁੰਡਾ ਕੰਮ ਲੱਭਣ ਜਾਂਦਾ, ਮਗਰ ਲਾਈਨ ਲੱਗੀ ਹੁੰਦੀ ਆ, ਉਹਨੂੰ ਕਹਿੰਦੇ ਆ ਕੰਮ ਵਾਲੇ ਨੂੰ ਕਹਿੰਦੇ ਵੀ ਮੈਨੂੰ ਕੰਮ ਦੇ ਦੇ, ਪੈਸੇ ਭਾਵੇਂ ਘੱਟ ਦੇ ਦੀ।
ਤੋੜ। ਇਹਨੂੰ ਰਹਿਣ ਦੇ।
ਇਹਨੂੰ ਮੀਆਂ ਬੀਬੀ ਦਾ ਰਿਸ਼ਤਾ ਬਣਿਆ ਹੋਇਆ ਕਿ ਘਰ ਦੇ ਵਿੱਚ ਜ਼ਿੰਮੇਵਾਰੀ ਲੱਗੀ, ਤੂੰ ਕਮਾ ਕੇ ਲਿਆਉਣਾ ਤੇ ਮੈਂ ਪਕਾ ਕੇ ਦੇਣਾ।
ਕੱਟ ਦੇ।
ਹੁਣ ਬੰਦਾ ਟੈਨਸ਼ਨ ਨਾਲ ਜਾਂਦਾ ਵੀ ਪੰਦਰਾਂ ਵੀਹ ਦਿਨ ਹੋ ਗਏ ਕੰਮ ਨਹੀਂ ਮਿਲਿਆ, ਉਹਨੇ ਨੂੰ ਘਰ ਦੇ ਪਿੱਛੇ ਜ਼ੋਰ ਪਾਉਂਦੀ ਹੈ, ਕੱਪੜੇ ਲੈਣੇ ਆ, ਦਵਾਈ ਲੈਣੀ ਆ, ਸੌਦਾ ਲੈਣਾ ਹੈ, ਬਿਜਲੀ ਦਾ ਬਿੱਲ ਦੇਣਾ ਹੈ, ਬੱਚਿਆਂ ਦੀ ਫੀਸ ਦੇਣੀ ਹੈ, ਹੈ ਨਾ। ਹੁਣ ਬੰਦਾ ਟੈਨਸ਼ਨ ਨਾਲ ਜਾਂਦਾ ਤੇ ਦੋ ਚੀਜ਼ਾਂ ਟੈਨਸ਼ਨ ਨਾਲ ਹੁੰਦੀਆਂ, ਅਟੈਕ ਟੈਨਸ਼ਨ ਨਾਲ ਹੁੰਦਾ, ਐਕਸੀਡੈਂਟ ਜਿਹੜਾ ਉਹ ਟੈਨਸ਼ਨ ਨਾਲ ਹੁੰਦਾ ਹੈ।
ਗਰੀਬ ਗਰੀਬ।
ਹਾਂਜੀ।
ਹੁਣ ਹਾਸੇ ਹੁੰਦੇ ਨੇ, ਪਰ ਸਰਕਾਰਾਂ ਨੇ ਸਾਨੂੰ ਮਜਬੂਰ ਕਰ ਦਿੱਤਾ। ਆਉਣ ਵਾਲਾ ਸਮਾਂ, ਅੱਜ ਸਾਡੇ ਇਹ ਹਾਲਾਤ ਨੇ, ਆਉਣ ਵਾਲੇ ਸਮੇਂ 'ਚ ਕਿਸੇ ਨੇ ਦਸ ਸਾਲ 'ਚ, ਕਿਸੇ ਨੇ ਪੰਦਰਾਂ ਸਾਲ 'ਚ, ਕਿਸੇ ਨੇ ਵੀਹ ਸਾਲ 'ਚ, ਜਿਹੜੇ ਅਸੀਂ ਬੱਚੇ ਲਏ ਉਹਨਾਂ ਦਾ ਘਰ ਬਣਾਉਣਾ। ਮਹਿੰਗਾਈ ਵਧੂ ਕਿ ਘਟੂ?
ਵਧੂ।
ਪਬਲਿਕ ਪੈਦਾਵਾਰੀ ਵਧੂ ਕਿ ਘਟੂ?
ਵਧੇ।
ਮਸ਼ੀਨਰੀ ਵਧੂ ਕਿ ਘਟੂ?
ਵਧੇ।
ਤੇ ਕੰਮ ਫਿਰ
ਕੰਮ ਘਟੇ। ਕੰਮ
ਕੰਮ
ਜ਼ਮਾਨਾ।
ਆਪੇ।
ਹਾਂ, ਕੰਮ ਆਪੇ ਘਟ ਗਿਆ।
ਜਮ ਜ਼ਮਾਨਾ ਕੀ ਕਹਿੰਦਾ? ਕਹਿੰਦੇ ਕੁਝ ਕਰੋ ਨਹੀਂ ਤਾਂ ਭੁੱਖਿਆ ਮਰੋ।
ਮਰੋ।
ਹੁਣ ਤੁਸੀਂ ਦੱਸੋ ਵੀ ਮੰਜੇ ਤੇ ਪੈ ਕੇ ਭੁੱਖ ਨਾਲ ਤੜਫ ਤੜਫ ਕੇ ਮਰਨਾ ਚਾਹੁੰਦੇ ਹੋ ਕਿ ਇਕੱਠ ਲਈ ਆਪਦੇ ਹੱਕਾਂ ਲਈ ਲੜ ਕੇ ਸਰਕਾਰ ਨਾਲ ਲੜਨਾ ਚਾਹੁੰਦੇ?
ਹਾਂ।
ਇਹ ਤਾਂ ਆਪਦੇ ਹੱਕਾਂ ਪਿੱਛੇ ਲੜਨਾ ਪੈਣਾ ਹੈ।
ਹਾਂ।
ਲੜਨਾ ਪੈਣਾ, ਲੜਨਾ ਪੈਣਾ।
ਹਾਂ, ਇਹ ਨਾ ਘਰੇ ਨਾ ਪਓ, ਲੜਨਾ ਪੈਣਾ ਹੈ, ਧੱਕਾ ਕਰਨਾ ਪੈਣਾ ਹੈ।
ਹਾਂ।
ਹੁਣ ਇਸ ਵਾਸਤੇ ਐਡੀ ਦੂਰੋਂ ਆਇਆ ਮੈਂ ਫਿਰੋਜ਼ਪੁਰ ਤੋਂ, ਮੇਰੀ ਮਿਹਨਤ ਸੀਗੀ ਕਿ ਇੱਥੇ ਸੱਠ ਸੱਤਰ ਅੱਸੀ ਬੰਦਾ ਇਕੱਠਾ ਹੋਇਆ ਹੁੰਦਾ। ਇਹ ਸਾਰਿਆਂ ਦੀ ਸਮਝ ਬਣਦੀ, ਨੌਲੇਜ ਆਉਂਦੀ, ਇਕੱਠੇ ਹੋਣ ਦੀ ਲੋੜ ਆ, ਹੈਨਾ?
ਵੀ ਨੌਲੇਜ ਆਉਂਦੀ ਸਾਰੀ।
ਹਾਂ।
ਇਕੱਠੇ ਹੋਣਾ। ਹੁਣ ਇਕੱਠੇ ਤਾਂ ਤੁਸੀਂ ਹੋ ਰਹੇ ਹੋ ਪਹਿਲੋਂ, ਪਰ ਉਹ ਹੋਰ ਜਗ੍ਹਾ ਤੇ ਹੋ ਰਹੇ ਹੋ।
ਇਹ ਸਭ
ਧਿਆਨ ਕਰਿਓ, ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹਾਂ, ਮੈਂ ਕਿਸੇ ਗੁਰੂ
ਇਕੱਠੇ ਤਾਂ ਹੋਣ ਲੱਗਾ ਮਿੰਟ ਲਾਉਂਦੇ ਨੇ। ਮੈਨੂੰ ਸਾਰਾ ਪਤਾ, ਜਦੋਂ ਉੱਥੇ ਟੋਲ ਨਿਕਲਦਾ ਨਾ, ਸਭ ਪਤਾ।
ਕਿਸੇ ਕਿਸੇ
ਹਾਂ।
ਟੋਲ ਨਿਕਲ ਆਇਆ ਤੇ ਸਾਰੇ ਡੀਕਣਾ।
ਹੁਣ ਮੈਨੂੰ ਬੋਲ ਲੈਣ ਦਿਓ, ਚਾਹੇ ਤੁਸੀਂ ਬੋਲੋ ਯਾਰ, ਚਾਹੇ ਤੁਸੀਂ ਬੋਲੋ, ਚਾਹੇ ਮੈਨੂੰ ਬੋਲਣ ਦਿਓ।
ਬੋਲ।
ਸਾਰੇ
ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਲੇਕਿਨ ਇੱਕ ਉਦਾਹਰਨ ਜ਼ਰੂਰ ਦੇਣੀ, ਮੈਂ ਸਤਿਕਾਰ ਕਰਦਾ ਹੱਥ ਜੋੜ ਕੇ, ਇੱਕ ਉਦਾਹਰਨ ਜ਼ਰੂਰ ਦੇਣੀ ਹੈ ਤੁਹਾਨੂੰ।
ਹਮ।
ਬਹੁਤ ਲੋਕ ਸਤਸੰਗ ਸੁਣ ਜਾਂਦੇ ਆ, ਬਹੁਤ ਲੋਕ ਬੰਦਗੀ ਸੁਣ ਜਾਂਦੇ ਆ, ਮਹੀਨੇ ਚੋਂ ਚਾਰ ਵਾਰ ਐਤਵਾਰ ਆਉਂਦਾ,
ਹਾਂਜੀ।
ਹਾਂ।
ਚਾਰੇ ਵਾਰ ਜਾਂਦੇ ਆ।
ਜਾਂਦੇ।
ਜਦੋਂ ਤੁਸੀਂ ਜਾਂਦੇ ਹੋ, ਭਾੜਾ ਕਿਰਾਇਆ ਵੀ ਲਾਉਂਦੇ ਹੋ, ਟਾਈਮ ਵੀ ਆਪਦਾ ਲਾ ਕੇ ਆਉਂਦੇ ਹੋ ਨਾਲ, ਤੇ ਮਾੜਾ ਮੋਟਾ ਕੋਈ ਦਾਨ ਦਕਸ਼ਨਾ ਵੀ ਦੇ ਕੇ ਆਉਂਦੇ ਹੋ,
ਹਾਂ। ਹਾਂ।
ਹਾਂਜੀ, ਹਾਂਜੀ।
ਹੈ ਨਾ? ਆਉਂਦਿਆਂ ਨੂੰ ਕਿਸੇ ਦੇ ਖਾਤੇ 'ਚ ਪੈਸੇ ਆਏ ਹੁੰਦੇ ਆ?
ਨਹੀਂ।
ਨਹੀਂ ਕਹਤਾ ਐਵੇਂ ਐਵੇਂ ਆ ਗਏ ਭਾਈ।
ਨਹੀਂ।
ਆਉਂਦਿਆਂ ਨੂੰ ਕਿਸੇ ਦਾ ਮਕਾਨ ਮਕੂਨ ਪਿਆ ਹੁੰਦਾ ਜੀ?
ਨਹੀਂ।
ਐਵੇਂ।
ਆਉਂਦਿਆਂ ਨੂੰ ਬੇਬੇ ਬਾਪੂ ਦੀ ਦਵਾਈ ਛੁੱਟੀ ਹੁੰਦੀ ਕਿਸੇ ਦੀ?
ਨਹੀਂ।
ਉੱਥੇ ਹੁੰਦਾ ਸਾਰਾ ਕੁਝ,
ਉੱਥੇ।
ਸਾਰਾ ਕੁਝ।
ਹੈਨਾ?
ਹਾਂਜੀ।
ਫਿਰ ਉਹ ਚਾਰ ਦਿਨਾਂ ਦੇ ਵਿੱਚੋਂ ਇੱਕ ਦਿਨ ਆਪਦੇ ਹੱਕਾਂ ਲਈ ਇਕੱਠੇ ਹੋ ਕੇ ਵੇਖੋ।
ਜਾਣਾ ਚਾਹੀਦਾ।
ਸਹੀ ਗੱਲ ਹੈ।
ਜੇ ਤੁਸੀਂ ਆਪਦੇ ਹੱਕਾਂ ਲਈ ਇਕੱਠੇ ਹੋ
ਬਾਹਰ ਗਰਮੀ ਚ।
ਹਾਂ।
ਜੇ ਤੁਸੀਂ ਆਪਦੇ ਹੱਕਾਂ ਲਈ ਇਕੱਠੇ ਹੋ ਜਾਓਗੇ
ਹਾਂ।
ਹਾਂਜੀ।
ਤਾਂ ਪਹਿਲੀ ਵਾਰ ਪਹਿਲੇ ਮਹੀਨੇ ਦੇ ਵਿੱਚ ਜ਼ਿੰਮੇਵਾਰ ਬਣੋ।
ਹਾਂ।
ਜ਼ਿੰਮੇਵਾਰ ਬਣ ਕੇ ਇੱਕ ਜੀ ਨੇ ਜਾਣਾ ਜੀ ਘਰ ਚੋਂ, ਭਾਵੇਂ ਬੰਦਾ ਜਾਵੇ ਭਾਵੇਂ ਬੁੜੀ ਜਾਵੇ, ਹੈਨਾ?
ਸਹੀ ਗੱਲ ਹੈ।
ਇੱਕ ਜੀ ਜਾ ਕੇ ਕਾਹਦੇ ਸਾਡੀ ਜ਼ਿੰਮੇਵਾਰੀ ਹੈ, ਧਿਆਨ ਕਰਿਓ।
ਹਾਂ।
ਨਰੇਗਾ ਸਾਡੀ, ਸਗਨ ਸਕੀਮ ਸਾਡੀ, ਪੈਨਸ਼ਨ ਸਾਡੀ, ਮਰਲੇ ਮਕਾਨ ਸਾਡੇ, ਫਲੈਸ਼ਾਂ ਸਾਡੀਆਂ, ਟੈਲ ਬੱਟੇ ਦੀ ਗ੍ਰਾਂਟ ਸਾਡੀ, ਬੱਚਿਆਂ ਦੇ ਵਜ਼ੀਫੇ ਸਕਾਲਰਸ਼ਿਪ ਸਾਡੇ, ਮੈਡੀਕਲ ਸਹੂਲਤਾਂ ਸਾਡੀਆਂ।
ਹਾਂ। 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 ਸਭ।
ਅਸੀਂ ਜ਼ਿੰਮੇਵਾਰ ਹੋ ਕੇ ਪਹਿਲੇ ਮਹੀਨੇ 'ਚ ਪੰਜ ਹਜ਼ਾਰ ਦੀ ਗਿਣਤੀ 'ਚ ਇਕੱਠ ਕੀਤਾ, ਦੂਸਰੇ ਮਹੀਨੇ 'ਚ ਦਸ ਹਜ਼ਾਰ ਦੀ ਗਿਣਤੀ 'ਚ ਇਕੱਠ ਕੀਤਾ, ਤੀਸਰੇ ਮਹੀਨੇ 'ਚ ਪੰਦਰਾਂ ਹਜ਼ਾਰ ਦੀ ਗਿਣਤੀ 'ਚ ਇਕੱਠ ਕੀਤਾ ਔਰ ਚੌਥੇ ਮਹੀਨੇ ਦੇ ਵਿੱਚ ਵੀਹ ਹਜ਼ਾਰ ਦੀ ਗਿਣਤੀ 'ਚ ਜਦੋਂ ਤੁਸੀਂ ਇਕੱਠ ਕਰਨ ਲੱਗ ਗਏ ਤੇ ਤੁਹਾਡਾ ਮੁੱਖ ਮੰਤਰੀ ਹੈਲੀਕਾਪਟਰ ਤੇ ਆਏਗਾ ਤੇ ਤੁਹਾਨੂੰ ਹੱਥ ਜੋੜ ਕੇ ਕਹੇਗਾ ਜੀ ਦੱਸੋ ਤੁਹਾਡੀਆਂ ਕੀ ਮੰਗਾਂ, ਅਸੀਂ ਲੈ ਕੇ ਦੇਈਏ। ਫਿਰ ਕੋਈ ਰਾਸ਼ਨ ਖਾ ਲੂਗਾ ਸਾਡਾ?
ਨਹੀਂ।
ਨਹੀਂ।
ਸਗਨ ਸਕੀਮ, ਪੈਨਸ਼ਨ, ਨਰੇਗਾ, ਫਿਰ ਉਹ ਪੈਸੇ ਤਾਂ ਖਾਤਿਆਂ 'ਚ ਹੀ ਆਉਣਗੇ,
ਕਿਸੇ ਹਾਂ।
ਹਾਂ,
ਤਾਂ ਫਿਰ ਹੱਕਾਂ ਲਈ ਕੀ ਕਰਦੇ ਪਏ ਜੇ ਤੁਸੀਂ?
ਫਿਰ ਪਿੱਛੇ ਹਟਦੇ ਨੇ ਨਾ।
ਉੱਥੇ ਡਰਾਮਾ ਕਰਦੇ ਨੇ ਕਿਉਂ ਜੀ?
ਹਾਂ, ਵੈਸੇ ਇੱਕ ਮਹੀਨੇ ਦੇ ਵਿੱਚ ਨਾ ਸਾਰੇ ਪਿੰਡਾਂ ਦੇ ਜਿਹੜੇ ਵੀ ਆਪਣੇ ਕੰਮ ਚਲਾਉਂਦੇ ਨੇ ਨਾ, ਆਪਾਂ ਪਿੰਡ ਦੇ ਜਿਹੜੇ ਹੈਗੇ ਨੇ, ਆਪਾਂ ਉਹਦੇ ਜਿਹੜੇ ਆਪਣੇ ਮਨਜੀਤ ਕੰਮ ਲੈ ਕੇ ਪੈਣ ਦਿੰਦੀ ਏ, ਆਪੇ ਨੇ ਮਗਰ ਲੱਗਦੇ, ਆਪਾਂ ਇੱਕ ਵਾਰੀ ਪਿੰਡ ਇੱਕ ਮਹੀਨੇ ਦੇ ਵਿੱਚ ਆਪਾਂ ਧਰਨੇ ਤੇ ਜ਼ਰੂਰ ਜਾਈਏ।
ਹਾਂ, ਜਾਣਾ ਚਾਹੀਦਾ। ਹਾਂ।
ਸਹੀ ਗੱਲ ਹੈ ਨਾ?
ਇਹ ਜ਼ਿੰਮੇ ਇਹ ਜ਼ਿੰਮੇਵਾਰੀ ਆ।
ਧਰਨੇ ਤੇ ਜ਼ਰੂਰ ਜਾਈਏ।
ਹਾਂ।
ਤਾਂ
ਤਿੰਨ ਤਿੰਨ ਹਫ਼ਤੇ ਆਪਾਂ ਛ- ਆਪਾਂ ਹੋਰ ਵੀ ਕਿਤੇ ਜਾਈਦਾ ਨਾ, ਉਹ ਆਪਾਂ ਛੱਡ ਦਈਏ, ਇਹ ਧਰਨੇ ਤੇ ਜ਼ਰੂਰ ਜਾਈਏ। ਤੇ ਆਪਾਂ ਘਰੋਂ ਨਿਕਲਦੇ ਨਹੀਂ ਆ।
ਬਸ ਮੈਨੂੰ ਮੈਨੂੰ ਤੁਹਾਡੇ ਤੋਂ ਇਹ ਉਮੀਦ ਆ ਕਿ ਵੇਖੋ, ਮੈਨੂੰ ਲਗਭਗ ਬਾਈ ਜਾਣਦਾ ਵੀਹ ਸਾਲ ਤੋਂ ਜ਼ਿਆਦਾ ਹੋ ਗਿਆ ਕੰਮ ਕਰਦਿਆਂ ਨੂੰ, ਹੈਨਾ? ਬੜੀਆਂ ਆਫਰਾਂ ਆਈਆਂ, ਬਹੁਤ ਲਾਲਚ ਵੀ ਦਿੰਦੇ ਰਹੇ, ਲੇਕਿਨ ਮੈਂ ਆਪਣਾ ਜ਼ਿੰਮੇਵਾਰੀ ਨਾਲ ਆਪਣੇ ਸਮਾਜ ਦਾ ਕੰਮ ਕਰਦਾ ਰਿਹਾ। ਤਾਂ ਆਓ, ਮੈਂ ਤੁਹਾਡੇ ਤੋਂ ਉਮੀਦ ਰੱਖਦਾ ਤੁਸੀਂ ਸਾਥ ਦਿਓ, ਆਪਾਂ ਗੱਲ ਕਰੀਏ। ਇੰਨਾ ਕਹਿੰਦੇ ਇੰਨਾ ਕਹਿੰਦੇ ਹੋਇਆ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਨਹੀਂ, ਮਹੀਨੇ ਦੇ ਮਹੀਨੇ ਦੀ ਮੀਟਿੰਗ ਰੱਖੋ। ਹਾਂ ਜੀ, ਭਾਰਤ। ਸਤਿ ਸ਼੍ਰੀ ਅਕਾਲ।